ਨਾ ਕੀ ਗੱਲ ਬਾਤ ਹੈ ਆਹ ਦੇ ਬੇਟੇਨ ਚੋਕ ਲਿਆਏ ਬੋਦਵਾਰ ਨੂੰ ਘਰੋਂ ਵੀ ਕੁੱਟਦੇ ਲਿਆਏ ਆਏ ਘਰ ਵੀ ਨਹੀਂ ਤੇ ਵੀ ਆਏ ਨੇ ਕੁੱਟਿਆ ਚੰਗੀ ਜਿਹੀ ਕੁੱਟਿਆ ਜੇ ਸਾਤ ਮਾਰ ਮਾਰ ਕੇ ਨਾ ਮਾਰ ਕੇ ਤੇ ਆਹੜੇ ਬੱਚੇ ਨੂੰ ਇਹਨਾਂ ਨੇ ਕਹਣਾ ਥਾਣਾ ਕਿਹੜਾ ਲੱਕ ਸਾਡੀ ਨਵੀਂ ਵਾਦੀ ਮਹਿਲਪੁਰਾ ਥਾਣਾ ਕਿਹੜਾ ਬੇਟਾ ਇਹ ਮਿੱਟੀ ਘਰੋਂ ਠਾਣਾ ਪੈਂਦਾ ਵਾ ਘਰੋਂ ਚੱਕਿਆ ਨੂੰ ਘਰੋਂ ਚੱਕਿਆ ਵਾ ਘਰੋਂ ਚੱਕਿਆ ਅੱਗੇ ਸਾਡੇ ਦੋ ਬੇਟੇ ਨਾ ਘਰੋਂ ਮਾਰ ਕਿਤੇ ਆ ਇਹਨੂੰ ਚੋਕ ਲਿਆਏ ਇਹਨੂੰ ਮਾਰ ਕੇ ਇਹਨਾਂ ਨੇ ਕੋਟ ਕੋਟ ਕੇ ਮਾਰ ਦਿੱਤਾ। ਕੋਈ ਪੁੱਛੋ ਇਹਦੇ ਸਾਹਮਣੇ ਕਿ ਤਰਾ ਹੈ। ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ ਨਜਾਇਜ਼ ਚੋਕ ਲਿਆਏ ਇਹਨੂੰ। ਜਦੋਂ ਮਾਰ ਕੇ ਚੱਕਿਆ ਤੁਸੀਂ ਪੁੱਛਿਆ ਨਹੀਂ ਕੋਈ ਕਸੂਰ। ਆ ਇਹ ਕਰਨੀ ਆ ਇਹਨੇ ਕੋਟੀਆਂ 'ਚ ਕੰਮ ਕਰਦੇ ਆ ਇਹ ਕੋਟੀਆਂ 'ਚ ਕੰਮ ਕਰ। ਸਾਨੂੰ ਪਤਾ ਵੀ ਨਹੀਂਗਾ ਵੀ ਚੋਕਿਆ ਕੱਲਾ ਬੇਟਾ ਕਰ ਰਹੀਗਾ। ਕਿੰਨੇ ਉਮਰ ਦਾ ਮੁੰਡਾ? 30 ਸਾਲ। ਇੱਕ ਕੰਮ ਕਰਦਾ। ਰੰਗ ਦਾ ਕੰਮ ਖਾਂਦਾ ਸੀ। ਤੇ ਹੁਣ ਕੀ ਕਹਿੰਦੇ ਬੋਲਤੋ ਕੁਛ ਨੇ ਕੁਛ ਨਹੀਂ ਹਜੇ ਕੀਤਾ ਤਾਂ ਇਹ ਗੱਲ ਬਾਤ ਸਾਨੂੰ ਕਿਹਨੇ ਕਿਹਾ ਇੱਥੇ ਹੀ ਸੁਣ ਗਿਆ ਵਾ ਇੱਥੇ ਹੀ ਸੁਣ ਗਿਆ ਵਾ ਔਰ ਤੁਸੀਂ ਕੀ ਧਰਣਾ ਲਾਇਆ ਧਰਣਾ ਲਾਇਆ ਸੀ ਤੁਹਾਨੂੰ ਸਾਰਿਆਂ ਨੂੰ ਸਾਬ ਚਾਹੀਦਾ ਤੁਸੀਂ ਕੀ ਲੱਗਦਾ ਮੰਮੀ ਹੋਰੀ ਕੱਲ ਮੰਮੀ ਅੱਛਾ ਹਾਂ ਹਾਂ ਕਰੀਏਗੀ ਹਾਂਜੀ ਓਕਰ ਮੇਰਾ ਨਾਮ ਸਮੀਰ ਕੀ ਲੱਗਦਾ ਜੇ ਮੁੰਡੇ ਦੀ ਮੋਤ ਮੇਰਾ ਬਸਾ ਭਰਾ ਵਾ ਕੀ ਹੋਇਆ ਕੀ ਆ ਗੋਆ ਨਾ ਕੱਲ ਪਰਸੋਕੇ ਲੈ ਗਏ ਆ ਭਰਾ ਨੂੰ ਹਾਂ ਘਰਾਂ ਨੇ ਕੁੱਟ ਮਾਰ ਕੀਤੀ ਨਾ ਪਿਸਤੌਲ ਦੇ ਬਾਟੇ ਵੀ ਮਾਰੇ ਉਹਰੇ ਇੱਥੇ ਆਹ ਮੁੰਡੇ ਰੇ ਅੰਦਰ ਵਰਗੇ ਚੀਕਣੇ ਆ ਬਾਹਰ ਦਾ ਕਈ ਇਹਨਾਂ ਦੀ ਅੱਛਾ ਦੇ ਚੌਂਕੀ ਸੁਰੱਖਿਆ ਲਈ ਬਣਾਈ ਰੇ ਤੇ ਮਾਰ ਲਈ ਬਣਾਈ ਉਹਨਾਂ ਨੇ ਹਾਂ ਹਾਂ ਤੁਹਾਨੂੰ ਕਿਤਰਾ ਪਤਾ ਲੱਗਾ ਕਿ ਇਹ ਹੋਤ ਹੋ ਗਈ? ਤੁਹਾਨੂੰ ਦੇ ਹੈਰੇ ਭਾਈ ਇਹਨਾਂ ਨੂੰ ਦੱਸਿਆ ਸੀਾਨੂੰ ਅੱਛਾ ਉਹਨਾਂ ਨੇ ਜਦੋਂ ਅਰੈਸਟ ਕਰਕੇ ਲੈ ਕੇ ਆਏ ਸੀ ਫੋਟ ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ ਕਦੀ ਨਹੀਂ ਮਿਲੇ ਮਿਲਣ ਨਹੀਂ ਦਿੱਤਾ ਨਾ ਨਹੀਂ ਮਿਲਣ ਦਿੱਤਾ ਮਿਲਣ ਨਹੀਂ ਦਿੱਤਾ ਨਾ ਇਹ ਤੇ ਉਹ ਮੁੰਡੇ ਦੀ ਮੌਤ ਹੋ ਗਈ ਹੁਣ ਇਹਦਾ ਜੁਮੇਵਾਰ ਕੌਣ ਹੈ ਪੁਲਸੀ ਆ ਹੋਰ ਕਹਾਈ ਥੋੜਾ ਨਾ ਪੁਲਸੀ ਹੈ ਜੁਮੇਵਾਰ ਜਿਹੜੇ ਚੋਕੇ ਲੈ ਕੇ ਆਏ ਚੋਕੇ ਲੈ ਗਏ ਜਿਹੜੇ ਕਾਰਨਾਂ ਚ ਚੋਕੇ ਲੈ ਕੇ ਕੀ ਕਾਰਨ ਸੀ ਕੀ ਪਰਚਾ ਹੈ ਕਹਿੰਦੇ ਚਿੱਟਾ ਵੇਚਦਾ ਵਾ ਉਹ ਦੇ ਬਜਾ ਨਸ਼ਾ ਤਾਂ ਨਹੀਂ ਕਰਦਾ ਉਹਨੇ ਵੇਚਿਆ ਕਦੀ ਚਿੱਟਾ ਨਹੀਂ ਉਹ ਦਰੂ ਤੱਕ ਵੀਦਾ ਬਸ ਅੱਛਾ ਕੀ ਮੰਗ ਕਰਦੇ ਇਨਸਾਨ ਦੀ ਕੀ ਮੰਗ ਕਰਦੇ ਇਨਸਾਨ ਮੰਗ ਲੇ ਬਸ ਕੀ ਮੰਗਾ ਮੰਗ ਦੇ ਚ ਕੀ ਚਾਹੁੰਦੇ ਹੋ ਮੰਗ ਵਾ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ ਪੁਲਿਸ ਵਾਲੇ ਪੁਲਿਸ ਵਾਲਿਆਂ ਦੇ ਤਾਂ ਕabhi ਕੰਡਾ ਜੀ ਗੱਲ 100 ਦਿਨ ਤੱਕ ਕੰਮੁੰਦੇ ਆ ਸਾਰੇ ਨਾ ਇੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ ਕਿੰਨੇ ਦਿਨਾਂ ਤੋਂ ਚਾਰ ਦਿਨ ਹੋ ਗਏ ਇਹਨਾਂ ਨੂੰ ਚਾਰ ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹਾਂਜੀ ਥਾਣੇ ਦੇ ਵਿੱਚ ਆ ਠੀਕ ਆ ਤਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਥਾਣੇ ਦੇ ਅੰਦਰ ਹੀ ਮੌਤ ਹੋਈ ਬਸ ਠੀਕ ਹੈ ਹਾਂ ਜੀ ਬੈਠੀ ਆਪਾਂ ਦਾ ਨਾਮ ਮੇਰਾ ਨਾਮ ਸੁਨੇਣਾ ਸਰ ਸਾਹਮਣੇ ਦੇਖ ਕੇ ਕੀ ਤੁਹਾਡਾ ਕੋਈ ਲੱਗਦਾ ਜੀ ਮੇਰਾ ਘਰ ਵਾਲਾ ਹੀ ਸਰ ਕਿੰਨੀ ਉਮਰ ਦੀ ਉਹਦੀ ਉਹਨਾਂ ਦੀ 30 ਸਾਲ ਹੈ ਜਿਹੜੇ ਕੇਸ ਪੁਲਿਸ ਲੈ ਕੇ ਆਈ ਸਰ ਉਹਨਾਂ ਨੂੰ ਨਜਾਇਜ਼ ਲੈ ਕੇ ਆ ਕਿ ਨਸ਼ਾ ਵੇਚਦਾ ਨਸ਼ਾ ਨਹੀਂ ਹੀ ਉਹ ਵੇਚਦਾ ਉਹ ਠੀਕ ਕਰੇ ਲੰਮੇ ਪਿਆਨ ਜਾਂ ਚੋਕਲੇ ਆ ਮੇਰਾ ਬੇਟਾ ਵੀ ਨਾਲ ਹੀ ਬੇਟਾ ਦੇ ਸਾਹਮਣੇ ਕੁੱਟਦਾ ਲਿਆਏ ਉਹਨੂੰ ਮਾਰਦਾ ਇਹਨਾਂ ਨੇ ਮਾਰਦਾ ਅੱਛਾ ਹੁਣ ਕੀ ਹੋਇਆ ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ ਪਤਾ ਨਹੀਂ ਸਰ ਹਾਂ ਉਹਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ ਨਹੀਂ ਅੰਦਰ ਹੀ ਹੋਈ ਥਾਣੇ ਹਾਂ ਥਾਣੇ 'ਚ ਹੀ ਹੋਈ ਆ ਆ ਮ ਸਰ ਇਹ ਵੀ ਕੁੱਟਿਆ-ਕੁੱਟ ਦੇ ਲਿਆਏ ਇੱਥੇ ਤੱਕ ਮੋੜ ਤਾਂ ਕਦੋਂ ਪਤਾ ਲੱਗਾ ਤੁਹਾਨੂੰ ਮੋੜ ਤਾਂ ਸਾਨੂੰ ਦੱਸਿਆ 2 ਵਜੇ ਪਹਿਲਾਂ ਵੀ ਜਦੋਂ ਵਿੱਚ ਮਿਲਣਾ ਇਹ ਕਦੇ ਉਹਨੇ ਕਿਹਾ ਵੀ ਮੈਨੂੰ ਜਾਦਾ ਕੁੱਟਦੇ ਆ ਹਾਂ ਸਰ ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ ਮੈਨੂੰ ਬਹੁਤ ਕੁੱਟਿਆ ਮੇਰੀਆਂ ਲੱਤ ਵੀ ਤੋੜੀ ਆ ਮੇਰੇ ਦਰਦੋਂੋਂ ਔਂਡੀ ਆ ਮੈਨੂੰ ਦਵਾਈ ਲੈ ਦੇ ਇਹਦਾ ਨਾਮ ਲਾਂਦੇ ਵੀ ਕਿਹਦੇ ਮੁਲਾਜ਼ਮ ਸਰ ਮੁਲਾਜ਼ਮ ਦਾ ਨਾਮ ਹੀ ਮੈਨੂੰ ਪਤਾ ਅੰਦਰ ਕੁੱਟਿਆ ਸਾਹਿਬ ਹਾਂ ਅੰਦਰ ਕੁੱਟਿਆ ਮੈਂ ਕਿ ਇੱਕ ਹਫ਼ਤਾ ਹੋ ਗਿਆ ਪੁਲਿਸ ਰਿਮਾਂਡ ਤੇ ਹੀ ਰੱਖਿਆ ਪੰਜ ਦਿਨ ਹੋ ਗਏ ਸਰ ਉਹਨੂੰ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਨੇ ਸਰ ਕੀਤਾ ਹੀ ਕੱਲ ਕੱ ਪਰ ਜੇਲ ਨਹੀਂ ਭੇਜਦੇ ਸੀ ਸਰ ਜੇਲ ਨਹੀਂ ਭੇਜਦੇ ਹਾਂਜੀ ਰਿਮਾਂਡ ਲਿੱਤਾ ਹਾਂਜੀ ਤੇ ਭਾਜੀ ਕਿਸ ਤਰ੍ਹਾਂ ਦੇਖਦੇ ਆ ਥਾਣੇ ਦੇ ਅੰਦਰ ਆਪਣੀ ਸੁਰੱਖਿਆ ਵਾਸਤੇ ਪਹੁੰਚ ਲਈ ਜਾਂਦੇ ਉੱਥੇ ਜੇ ਬੰਦਾ ਮਰਜੀ ਦੇ ਸਰ ਗਲਤ ਹੈ ਇਨਸਾਫ ਮਿਲਣਾ ਚਾਹੀਦਾ ਵਾ ਸਭ ਨੇ ਕੀ ਚਾਹਤੀ ਮੰਗ ਕਰਦੇ ਹੋ ਕੀ ਮੰਗ ਕਰਦੇ ਕਿਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਚੋਕ ਕੇ ਲਿਆਏ ਸਰ ਜਿਹੜੇ ਚੋਕ ਕੇ ਲਿਆਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਮੰਗ ਤੁਹਾਡੀ ਪੂਰੀ ਹੁੰਦੀ ਜੇ ਨਹੀਂ ਸਾਫ ਮਿਲਦਾ ਕੀ ਕਰੋਗੇ ਕੋਈ ਨਹੀਂ ਇੱਥੇ ਤਰਨਾਲਾ ਛੱਡਾਂਗੇ ਭਾਵੇਂ ਦੱਸ ਦੇ ਨਾ Laash ਦਾ ਸੰਸਕਾਰ ਕਰਨਾ ਪਵੇ ਇੱਥੇ ਰਹਿਣਾ ਪਊਗਾ ਉਹ ਡੈੱਡ ਬੁਡੀ ਦਿੱਤੀ ਇਹਨਾਂ ਨੇ ਨਹੀਂ ਸਰ ਅਜੇ ਤੱਕ ਨਹੀਂ ਦਿੱਤੀ ਕਿੱਥੇ ਰੱਖੀ ਜਾਂਦਾ ਨੇ ਪਤਾ ਨਹੀਂ ਇਹ ਵੀ ਨਹੀਂ ਦੱਸਣ ਦੇ ਅਜੇ ਤੱਕ ਕਿੰਨੀ ਉਮਰ ਸੀ ਚਾਚਾ ਸਾਹਿਬ ਆ ਕੇ 30 ਸਾਲ ਸਰ 20 ਸਾਲ ਬਸ ਹਾਂਜੀ ਇੱਕ ਬੇਟਾ ਹਾਂਜੀ ਭਾਈ ਇਹਨਾਂ ਦੀ ਲੜਕੇ ਦੀ ਮੌਤ ਹੋਈ ਕਹਿੰਦੇ ਬਾਹਰ ਸਾਨੂੰ ਪਤਾ ਲੱਗੇ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜੀ ਤਬੀਅਤ ਖਰਾਬ ਹੋ ਗਈ ਸੀ ਉਸਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ ਐਸ ਐਚਓ ਸਾਹਿਬ ਦੀ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ ਨਾਲ ਦੀ ਨਾਲ ਗੁਨਾਨਕ ਦੇ ਹਸਪੀਟਲ ਜਿੱਥੇ ਕੀ ਜਿਹੜੇ ਇਲਾਜ ਉਸਦੀ ਡੈਥ ਹੋ ਗਈ ਸੀ ਜੀ ਸਰ ਪਰਮਾਨੀਰ ਦੇ ਅੰਦਰ ਹੋਈ ਹੈ ਕਿ ਯਾ ਹਸਪੀਟਲ ਦੇ ਵਿੱਚ ਹੋਈ ਸੀ ਵੈਨ ਹੀ ਵਾਸ ਅੰਡਰਗੋਇੰਗ ਟ੍ਰੀਟਮੈਂਟ ਉਦੇ ਟਾਈਮ ਤੇ ਇਹਦੀ ਡੈਥ ਹੋਈ ਸਰ ਇਹ ਜਿਹੜਾ ਲਿਆਦਾ ਸ਼ਖਸ ਇਹ ਕਿਹੜੇ ਕੇਸ ਚ ਲੈ ਕੇ ਆਏ ਸੀ ਇਹ ਐਨਡੀ ਦੇ ਕੇਸ ਚ ਸੀਗਾ ਤੇ ਇਹਦੇ ਚ ਜਿਹੜੀ ਰਿਪੋਰਟਸ ਆਈ ਹੈਗੀਆਂ ਉਹਦੇ ਚ ਵੀ ਡਾਕਟਰ ਨੇ ਕਿਹਾ ਕਿ ਨੋ ਇਨਜਰੀ ਫ੍ਰੈਕਚਰ ਜੁਰੀਸ ਫਾਊਂਡ অর ਐਨੀਥਿੰਗ ਸਵੇਰੇ ਵੀ ਇਹਨਾਂ ਦੀ ਜਿਹੜੀ ਵਾਈਫ ਆਈ ਸੀ ਇਹਨਾਂ ਨੂੰ ਪ੍ਰੋਪਰ ਬਿਸਕਟ ਚਾਹ ਜੋ ਵੀ ਖਾਣਾ ਦੇ ਕੇ ਗਈ ਸੀ ਇਹਨਾਂ ਨੇ ਖਾਇਆ ਬਟ ਇਹ ਸੱਡਨਲੀ ਇਹਨਾਂ ਨੂੰ ਜਦੋਂ ਪ੍ਰੋਬਲਮ ਅਨੀਜ਼ੀਨੈਸ ਫੀਲ ਹੋਈ ਤਾਂ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੇ ਇਹਨਾਂ ਨੂੰ ਹਸਪਤਾਲ ਲੈ ਕੇ ਗਏ ਤੇ ਉੱਥੇ ਇਹਨਾਂ ਦੀ ਅੰਡਰ ਟਰੀਟਮੈਂਟ ਇਹਨਾਂ ਦੀ ਡੈਥ ਸੀ ਸੈਡ ਦੇ ਮਾਈਸ ਸੀ ਪਰ ਬਾਈਬਲ ਉਹ ਕਹਿਆ ਜਾ ਰਿਹਾ ਕਿ ਸਵੇਰੇ ਜਦੋਂ ਮੈਂ ਮੁਲਾਕਾਤ ਕਰਕੇ ਗਈ ਜਦੋਂ ਰੋ ਰਿਆ ਸੀ ਔਰ ਕਹਿ ਰਿਹਾ ਸੀ ਮੈਨੂੰ ਪੁੱਟਿਆ ਬੋਲ ਜਾਦਾ ਮੇਨਾ ਮੇਰਾ ਇਲਾਜ ਕਰਵਾਓ ਐਵੇਂ ਕਿ ਰਾਤ ਨੂੰ ਹੀ ਸਾਡਾ ਮੈਡੀਕਲ ਇਲਾਜ ਕਰਵਾਇਆ ਸੀਗਾ ਐਂਡ देयर वाज नो ਫਰੈਸ਼ ਇੰਜਰੀ ਜੋ ਕਿ ਰਿਪੋਰਟ ਵੀ ਹੈ ਡਾਕਟਰ ਦੀ ਐਸੀ ਕੋਈ ਇਨਸੀਡੈਂਟ ਨਹੀਂ ਹੈਗਾ ਬਕਾਇਦਾ ਇਹਦੇ ਤੇ ਬਾਕੀ ਤਾਂ ਦੇਖੋ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਬੈਠਦੇ ਸਭ ਕੁਝ ਹੁੰਦਾ ਆਫਟਰ ਪੋਸਟਮਾਰਟਮ ਚ ਕਲੀਅਰ ਹੋ ਹੀ ਜਾਏਗਾ ਬਟ ਐਸੀ ਚੀਜ਼ ਕੋਈ ਹੋਈ ਨਹੀਂ ਹੈ ਤੁਹਾਨੂੰ ਉਸ ਤੋਂ ਲੈ ਕੇ ਇਸੇ ਸਾਲ ਰਿਮਾਂਡ ਤੇ ਗਾ ਸੀ ਹਾਂਜੀ ਰਿਮਾਂਡ ਤੇ ਸੀਗਾ ਜੀ ਇਹਨੂੰ ਜੁਡੀਸ਼ੀਅਲ ਕਸਟਡੀ ਚ ਅਸੀਂ ਭੇਜ ਰਹੇ ਸੀਗੇ ਉਹ ਕਾਂਸੇ ਰਿਮਾਂਡ ਤੇ ਸੀ ਤੁਹਾਡੇ ਇੱਕ ਮੁਲਾਜ਼ਮ ਤੇ ਕਹਿੰਦੇ ਤੇ ਨੇ ਕਿ ਉਹਨਾਂ ਵੱਲੋਂ ਘਰੋਂ ਕੋਰਟ ਤੇ ਲਿਆਂਦੇ ਗਿਆ ਸੀ ਸਾਡੇ ਕੋਲ ਸਾਰਾ ਪ੍ਰੂਫ ਹੈ ਜੀ ਉਸ ਤੋਂ ਬਾਅਦ ਡਾਕਟਰ ਦਾ ਮੈਡੀਕਲ ਹੁੰਦਾ ਡਾਕਟਰ ਨੇ ਮੈਡੀਕਲ ਨੇ ਕਿਹਾ ਕਿ ਨੋ ਇੰਜਰੀਜ਼ ਵਰ ਫਾਊਂਡ ਉਦੇ ਵਿੱਚ ਹੁਣ ਹਾਊ ਕੈਨ ਦੇ ਉਹ ਕੈਨ ਨੂੰ ਤਾਂ ਬੰਦਾ ਬਹੁਤ ਕੁਝ ਕਹਿ ਦਿੰਦਾ ਜੀ ਕੋਈ ਐਸਆਈ ਵੀ ਕੋਈ ਨਹੀਂ ਵੀ ਹੈਗਾ ਸੀ ਇਹ ਵੀ ਲਿਖਿਆ ਹੋਇਆ ਐਚਸੀਪੀ ਤੇ ਐਚਆਈਵੀ ਦਾ ਵੀ ਟੈਸਟ ਹੋਇਆ ਜੀ ਰਿਪੋਰਟ ਦੇ ਵਿੱਚ ਹੈ ਥੈਟ ਸੁਜੈਸਟ ਕਿ ਡਰੱਗਸ ਦਾ ਵੀ ਇਨਟੇਕ ਹੋ ਸਕਦਾ ਜੋ ਕਿ ਅਸੀਂ ਜਿਸ ਕੇਸ ਚ ਫੜਿਆ ਹੈਗਾ ਪਾਣੀ ਦੇ ਬਾਹਰ ਧਰਨਾ ਲਗਾਇਆ ਹੁਣ ਉਹ ਕਿਸ ਤਰੀਕੇ ਨਾਲ ਆਪਾਂ ਹੈਂਡਲ ਕਰਦੇ ਪੀਏ ਉਹਨਾਂ ਨੂੰ ਕਿਸਟਾਰਟ ਹੈ ਇਹ ਹੈ ਕਿ ਕੀ ਆਸ਼ਵਾਸਨ ਉਹਨਾਂ ਨੂੰ ਹੀ ਦਿੱਤਾ ਜਾਂਦਾ ਕਿ ਸਭ ਕੁਝ ਫੇਅਰ ਐਂਸਕੁਆਰ ਜਾਂਚ ਹੋਏਗੀ ਇਹਦੇ ਵਿੱਚ ਕਿਸੇ ਦਾ ਵੀ ਅਨਡੂ ਪ੍ਰੈਸ਼ਰ ਐਂਡ ਐਨੀਥਿੰਗ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਬਕਾਇਦਾ ਜੁਡੀਸ਼ੀਅਲ ਇਨਕੁਆਇਰੀ ਜੁੜੀ ਵੀ ਹੁੰਦੀ ਹੈ ਉਹ ਹੋਏਗੀ which is very independent ਅਸੀਂ ਆਪ ਹੀ ਲਿਖ ਕੇ ਭੇਜਣਾ ਤੇ ਆਈ ਥਿੰਕ ਉਹ ਦਿਲ ਕੋਆਪਰੇਟ ਵਿਦ ਅਸ ਐਸ ਵੈਲ